ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੀ ਸਾਖੀ ਲੈ ਕੇ ਹਾਜ਼ਰ ਹਾਂ ਬੱਧੂ ਸ਼ਾਹ ਦੀ। ਗੁਰੂ ਅਰਜਨ ਦੇਵ ਜੀ ਦੇ ਵੇਲੇ ਇੱਕ ਬੱਧੂ ਸ਼ਾਹ ਹੋਇਆ ਹੈ, ਜਿਸ ਨੇ ਆਪਣੇ ਨਗਰ ਵਿੱਚ ਇੱਕ ਬੜਾ ਵੱਡਾ ਭੰਡਾਰਾ ਕੀਤਾ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੀ ਉੱਥੇ ਸ਼ਾਮਲ ਸਨ। ਕਾਫੀ ਵੱਡਾ ਪੰਡਾਲ ਬਣਾਇਆ, ਤਰ੍ਹਾਂ ਤਰ੍ਹਾਂ ਦੇ ਭੋਜਨ ਬਣਾਏ, ਦਰਬਾਰ ਸਜਿਆ ਹੋਇਆ ਸੀ ਤੇ ਕੀਰਤਨ ਹੋ ਰਿਹਾ ਸੀ। ਬੜੀਆਂ ਰੌਣਕਾਂ ਲੱਗੀਆਂ ਹੋਈਆਂ ਸਨ। ਆਸੇ-ਪਾਸੇ ਦੇ ਪਿੰਡਾਂ ਦੇ ਸਿੱਖ ਪਹੁੰਚੇ, ਪਰ ਕਿਸੇ ਨੂੰ ਅੰਦਰ ਨਾ ਜਾਣ ਦਿੱਤਾ ਗਿਆ। ਇੱਕ ਸਿੱਖ ਨੇ ਬਹੁਤ ਮਿੰਨਤਾਂ ਕੀਤੀਆਂ ਕਿ ਮੈਂ ਬੜੀ ਦੂਰੋਂ ਆਇਆ ਹਾਂ, ਸਤਿਗੁਰੂ ਜੀ ਦੇ ਦਰਸ਼ਨ ਕਰਨੇ ਹਨ, ਪਰ ਕਿਸੇ ਨੇ ਉਸ ਦੀ ਨਹੀਂ ਸੁਣੀ ਤੇ ਅੰਦਰ ਨਹੀਂ ਜਾਣ ਦਿੱਤਾ। ਬੱਧੂ ਸ਼ਾਹ ਦੇ ਇੱਟਾਂ ਦੇ ਭੱਠੇ ਸਨ। ਜਦੋਂ ਅਰਦਾਸ ਹੋਈ ਤਾਂ ਅਰਦਾਸੀਏ ਨੇ ਅਰਦਾਸ ਵਿੱਚ ਕਿਹਾ ਕਿ ਪਰਮਾਤਮਾ ਕਰੇ ਇੱਟਾਂ ਦੇ ਆਵੇ ਇੰਨੇ ਪੱਕਣ ਕਿ ਇੱਟਾਂ ਸੋਨੇ ਦੇ ਭਾਅ ਵਿਕ ਜਾਣ। ਜਦੋਂ ਉਸ ਸਿੱਖ ਦੇ ਕੰਨਾਂ ਵਿੱਚ ਇਹ ਆਵਾਜ਼ ਪਈ ਤਾਂ ਉਸ ਦੇ ਮੂੰਹੋਂ ਉੱਚੀ ਆਵਾਜ਼ ਵਿੱਚ ਨਿਕਲਿਆ, ਆਵੇ ਕਦੀ ਨਹੀਂ ਪੱਕਣਗੇ, ਕੱਚੇ ਹੀ ਰਹਿਣਗੇ। ਇਹ ਆਵਾਜ਼ ਸਤਿਗੁਰੂ ਜੀ ਦੇ ਕੰਨਾਂ ਵਿੱਚ ਪਈ ਤਾਂ ਉਹਨਾਂ ਨੇ ਬੱਧੂ ਸ਼ਾਹ ਨੂੰ ਕਿਹਾ, ਜਿਸ ਦੀ ਇਹ ਆਵਾਜ਼ ਹੈ ਉਸ ਨੂੰ ਬੁਲਾਓ। ਬੱਧੂ ਸ਼ਾਹ ਦੇ ਕਹਿਣ ਤੇ ਉਸ ਦੇ ਸੇਵਕ ਉਸ ਸਿੱਖ ਨੂੰ ਬੁਲਾ ਲਿਆਏ। ਸਤਿਗੁਰੂ ਜੀ ਨੇ ਪੁੱਛਿਆ, ਸਿੱਖਾ, ਤੂੰ ਇਸ ਤਰ੍ਹਾਂ ਕਿਉਂ ਕਿਹਾ ਕਿ ਆਵੇ ਕੱਚੇ ਹੀ ਰਹਿ ਜਾਣ? ਸਿੱਖ ਨੇ ਦੱਸਿਆ, ਮੈਂ ਬੜੀ ਦੂਰੋਂ ਆਪ ਜੀ ਦੇ ਦਰਸ਼ਨ ਕਰਨ ਆਇਆ ਸਾਂ। ਮੈਂ ਇਹਨਾਂ ਦੇ ਬੜੇ ਤਰਲੇ ਕੀਤੇ, ਮੈਨੂੰ ਸਤਿਗੁਰੂ ਜੀ ਦੇ ਦਰਸ਼ਨ ਕਰ ਲੈਣ ਦਿਓ, ਪਰ ਇਹਨਾਂ ਨੇ ਮੇਰੀ ਇੱਕ ਨਹੀਂ ਸੁਣੀ। ਮੈਂ ਬਾਹਰ ਹੀ ਬੈਠਾ ਕੀਰਤਨ ਦਾ ਆਨੰਦ ਮਾਣ ਰਿਹਾ ਹਾਂ। ਹੁਣ ਜਦੋਂ ਅਰਦਾਸ ਹੋ ਰਹੀ ਸੀ ਤਾਂ ਆਵੇ ਪੱਕ ਜਾਣ ਦੀ ਆਵਾਜ਼ ਸੁਣੀ ਤਾਂ ਮੇਰੇ ਮੂੰਹੋਂ ਅਚਾਨਕ ਹੀ ਨਿਕਲ ਗਿਆ ਕਿ ਆਵੇ ਕੱਚੇ ਰਹਿਣਗੇ। ਮੇਰਾ ਕੋਈ ਇਰਾਦਾ ਨਹੀਂ ਸੀ ਕਿ ਮੈਂ ਕੋਈ ਐਸੀ ਗੱਲ ਕਹਾਂ। ਆਪ ਜੀ ਨੇ ਤਾਂ ਸਾਨੂੰ ਸਰਬੱਤ ਦਾ ਭਲਾ ਮੰਗਣ ਦੀ ਸਿੱਖਿਆ ਦਿੱਤੀ ਹੈ। ਮੈਂ ਮਾਫ਼ੀ ਮੰਗਦਾ ਹਾਂ ਕਿ ਮੇਰੇ ਮੂੰਹੋਂ ਐਸੀ ਗੱਲ ਨਿਕਲੀ। ਮੈਂ ਜਾਣ ਬੁੱਝ ਕੇ ਕੁਝ ਨਹੀਂ ਬੋਲਿਆ। ਸਤਿਗੁਰੂ ਜੀ ਨੇ ਕਿਹਾ, ਬੱਧੂ ਸ਼ਾਹ, ਤੇਰੇ ਆਵੇ ਤਾਂ ਕੱਚੇ ਹੀ ਰਹਿਣਗੇ।
ਸਿੱਖ ਦੇ ਹਿਰਦੇ ਵਿੱਚੋਂ ਜੋ ਬੋਲ ਨਿਕਲਿਆ ਹੈ, ਉਸ ਨੂੰ ਤਾਂ ਅਸੀਂ ਵੀ ਨਹੀਂ ਬਦਲ ਸਕਦੇ। ਬੱਧੂ ਸ਼ਾਹ ਨੇ ਬੜੀਆਂ ਮਾਫ਼ੀਆਂ ਮੰਗੀਆਂ ਤੇ ਪ੍ਰਣ ਕੀਤਾ ਕਿ ਅੱਗੇ ਤੋਂ ਐਸੀ ਗਲਤੀ ਨਹੀਂ ਹੋਏਗੀ। ਸਤਿਗੁਰੂ ਜੀ ਨੇ ਕਿਹਾ, ਬੱਧੂ ਸ਼ਾਹ, ਤੇਰੇ ਆਵੇ ਤਾਂ ਕੱਚੇ ਹੀ ਰਹਿਣਗੇ, ਪਰ ਤੇਰੀ ਕੱਚੀ ਇੱਟ ਵੀ ਪੱਕੀ ਦੇ ਭਾਅ ਵਿਕ ਜਾਵੇਗੀ। ਸੋ ਐਸਾ ਹੀ ਹੋਇਆ। ਸੋ ਸਾਧ ਸੰਗਤ ਜੀ, ਇਹ ਸਾਖੀ ਵਿੱਚ ਮੁੱਖ ਵਿਚਾਰ ਹੈ ਕਿ ਕੁਝ ਕਰਮ ਅਸੀਂ ਪਰਮਾਤਮਾ ਦੀ ਇੱਛਾ ਨਾਲ ਵੀ ਕਰਦੇ ਹਾਂ। ਦੂਜੇ ਪਾਸੇ ਕਰਨੇ ਭੰਡਾਰੇ ਤੇ ਵਿਤਕਰਾ ਕਰਨਾ, ਗਰੀਬੀ ਅਮੀਰੀ ਦਾ ਫਰਕ ਰੱਖਣਾ, ਊਚ ਨੀਚ ਦੇ ਭਰਮ ਨਹੀਂ ਛੱਡਣੇ, ਜਦ ਕਿ ਸਾਰੇ ਧਰਮ ਸ਼ਾਸਤਰ ਇੱਕੋ ਗੱਲ ਸਮਝਾਉਂਦੇ ਹਨ ਕਿ ਪਰਮਾਤਮਾ ਸਾਰੇ ਜੀਵਾਂ ਤੇ ਜੀਆਂ ਅੰਦਰ ਵਸਦਾ ਹੈ। ਐਸਾ ਕੋਈ ਕਰਮ ਨਹੀਂ ਕਰਨਾ ਚਾਹੀਦਾ ਕਿ ਬਾਅਦ ਵਿੱਚ ਪਛਤਾਵਾ ਹੋਵੇ ਤੇ ਸ਼ਰਮਿੰਦਗੀ ਉਠਾਉਣੀ ਪਵੇ ਤੇ ਅਸੀਂ ਆਪ ਹੀ ਆਪਣੇ ਕਰਮਾਂ ਵਿੱਚ ਦੁੱਖਾਂ ਦੀ ਗਿਣਤੀ ਵਧਾ ਲੈਂਦੇ ਹਾਂ। ਸੋ ਸਾਧ ਸੰਗਤ ਜੀ, ਸਾਨੂੰ ਉਸ ਪਰਮਾਤਮਾ ਦੇ ਬਣਾਏ ਹੋਏ ਜੀਆਂ ਨੂੰ ਇੱਕ ਸਮਾਨ ਦੇਖਣਾ ਚਾਹੀਦਾ ਹੈ, ਕਿਸੇ ਨਾਲ ਵਿਤਕਰਾ ਨਹੀਂ ਕਰਨਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।